ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੰਮੀ ਬਣਾਉਣ ਲੱਗੇ ਸੀ ਬਾਜਰੇ ਦੀ ਖਿਚੜੀ। ਅੱਜ ਇਹ ਰੈਸਪੀ ਤੁਹਾਡੇ ਨਾਲ ਸਾਂਝੀ ਕਰਨੀ ਹੈ।
ਆਪਣੇ ਤਾਂ ਇੱਥੇ ਖਿਚੜੀ ਕਹਿੰਦੇ ਆ ਸੰਦੀਪ ਇਹਨੂੰ। ਪਤਾ ਕਈ ਸਟੇਟਾਂ ਦੇ ਵਿੱਚ, ਜਿਵੇਂ ਰਾਜਸਥਾਨ ਦੇ ਵਿੱਚ ਕਹਿੰਦੇ ਰਾਬੜੀ ਕਹਿੰਦੇ ਆ।
ਹਾਂਜੀ।
ਅਲੱਗ-ਅਲੱਗ ਸਟੇਟਾਂ ਦੇ ਵਿੱਚ ਨਾ ਅਲੱਗ-ਅਲੱਗ ਨਾਵਾਂ ਦੇ ਨਾਲ ਹਰ ਇੱਕ ਖਾਣੇ ਨੂੰ ਹਨਾ ਜਾਣਿਆ ਜਾਂਦਾ ਹੁੰਦਾ। ਇਸ ਨੂੰ ਕੁੱਟਣਾ ਕਿੰਨਾ ਚਿਰ ਹੁੰਦਾ ਹੈ ਮੰਮੀ?
ਕੁੱਟਣਾ ਜਦੋਂ ਮੁੱਠੀ ਮੀਚਣ ਲੱਗ ਜੂਗੀ, ਐਂ ਮੀਚ ਕੇ।
ਅੱਛਾ, ਜੋ ਚੰਗੀ ਤਰ੍ਹਾਂ ਵੀ ਇਹ ਜੁੜਨ ਲੱਗ ਗਿਆ ਬਾਜਰਾ, ਵੀ ਇਹਦਾ ਛਿਲਕਾ ਪੂਰਾ ਉੱਪਰਲਾ ਉਤਰ ਜਾਊਗਾ।
ਕਦੇ ਮਿਚਦੀ ਨਹੀਂ।
ਅੱਛਾ, ਥੋੜਾ ਥੋੜਾ ਨਾਲ ਇਹ ਆ ਜਿਹੜਾ ਪਾਣੀ ਵੀ ਯੂਜ਼ ਕਰਨਾ ਹੁੰਦਾ, ਇਹਨੂੰ ਵਰਤਣਾ ਹੁੰਦਾ ਪਾਣੀ ਨਾਲ।
ਬਾਜਰਾ ਖਿੰਡਣ ਤੋਂ, ਸੁੱਕਣ ਜੇ ਤੋਂ ਬਾਅਦ ਥੋੜਾ ਥੋੜਾ ਪਾਣੀ ਪੈ ਜਾਂਦਾ ਵਿੱਚ।
ਠੀਕ ਆ।
ਸੁੱਕੇ ਜਦੋਂ ਸੱਟ ਘੱਟ ਵੱਜਦੀ ਆ, ਗਿੱਲੇ ਤੇ ਵੱਜਦੀ।
ਹਾਂ, ਬਹੁਤ ਫਰਕ ਪੈ ਗਿਆ ਨਾ ਪਹਿਲਾਂ ਨਾਲੋਂ। ਇਹਦੇ ਨਾਲ ਹੁਣ ਪਾਊਡਰ ਜਿਹਾ ਲੈਣ ਲੱਗ ਗਿਆ, ਪਾਊਡਰ ਜਿਹਾ ਬਣਨ ਲੱਗ ਗਿਆ ਉਹ।
ਅੱਜ ਕੱਲ੍ਹ ਅਸੀਂ ਬਾਹਰਲਾ ਖਾਣਾ ਪਸੰਦ ਕਰਨ ਲੱਗ ਪਏ। ਕਾਰਨ ਸਿਰਫ ਇੱਕੋ ਹੀ ਹੈ ਕਿ ਅਸੀਂ ਘਰੇ ਆਪ ਖੇਚਲਾ ਨਹੀਂ ਕਰਨੀ ਚਾਹੁੰਦੇ, ਹਨਾ। ਥੋੜੀ ਜਿਹੀ ਖੇਚਲਾ ਕਰਨੀ ਪੈਣੀ ਹੈ ਤੇ ਇਹਦੇ ਨਾਲ ਸਾਡੀ ਸਿਹਤ ਚੰਗੀ ਰਹੇਗੀ, ਸਾਨੂੰ ਕੋਈ ਬਿਮਾਰੀ ਨਹੀਂ ਛੇਤੀ ਚੰਬੜੇਗੀ। ਹੁਣ ਇਹ ਥੋੜਾ ਜਿਹਾ ਬਾਜਰਾ ਸਾਡੇ ਕੋਲ ਬਚ ਗਿਆ, ਇੰਨਾ ਕੁ ਬਾਜਰਾ ਅਸੀਂ ਕੁੱਟ ਲਿਆ। ਹੁਣ ਇਸ ਨੂੰ ਅਸੀਂ ਧੁੱਪੇ ਸੁਕਾਵਾਂਗੇ।
ਧੁੱਪੇ ਸੁਕਾਉਣ ਤੋਂ ਬਾਅਦ ਨਾ ਸੰਦੀਪ, ਇਹ ਮੰਮੀ ਐਂ ਕਹਿੰਦੀ ਹੁੰਦੀ ਵੀ ਇਹਦੇ ਸਾਰੇ ਜਿਹੜੇ ਇਹ ਜਿਹੜਾ ਪਾਊਡਰ ਆ ਅਲੱਗ ਜੀ, ਮੰਮੀ ਅੱਗੇ ਮੈਨੂੰ ਲੱਗਦਾ ਇਹਨੂੰ
ਵੀ ਫਿਰ ਇਹਨੂੰ ਛੰਡਣਗੇ।
ਹਾਂ, ਛੰਡਣਗੇ ਨਾ। ਛੱਜ ਦੇ ਵਿੱਚ ਪਾ ਕੇ।
ਇਹਦਾ ਛਿਲਕਾ ਸਾਰਾ ਅਲੱਗ ਹੋ ਜਾਣਾ, ਫਿਰ ਜਿਹੜਾ ਦਾਣਾ ਦਾਣਾ ਉਹ ਰਹਿ ਜਾਣਾ। ਹੁਣ ਅਸੀਂ ਇਹਨੂੰ ਧੁੱਪੇ ਸੁਕਾ ਲਿਆ।
ਪਹਿਲਾਂ ਤਾਂ ਇਹ ਰੋਜ਼ ਡੇਲੀ ਸਿਆਲ ਦੇ ਵਿੱਚ ਨਾ ਰੋਜ਼ ਡੇਲੀ ਬਣਾਉਂਦੇ ਹੁੰਦੇ ਸੀਗੇ।
ਜੀ।
ਆਪਣੇ ਜਿਹੜੇ ਬਜ਼ੁਰਗ ਹੁੰਦੇ ਸੀ ਨਾ, ਤੇ ਤਾਂ ਹੀ ਤੇ ਫਿਰ ਆਪਾਂ ਕਹਿੰਦੇ ਆ ਵੀ ਹਨਾ ਉਹ ਕਿੰਨੇ ਸਿਹਤ ਪੱਖ ਤੋਂ ਕਿੰਨੇ ਉਹ ਤਾਕਤਵਰ ਹੁੰਦੇ ਸੀਗੇ। ਤੇ ਕਦੇ ਵੀ ਉਹਨਾਂ ਨੂੰ ਆ ਜਿਹੜਾ ਹਨਾ ਵੀ ਜਿਵੇਂ ਹੁਣ ਕੇ ਹਸਪੀਟਲਾਂ ਦੇ ਵਿੱਚ ਸਾਨੂੰ ਜਾਣਾ ਪੈਂਦਾ, ਉਦਾਂ ਹੈ ਹੀ ਨਹੀਂ ਸੀ, ਉਹਨਾਂ ਦੇ ਨੇੜੇ ਨਹੀਂ ਲੱਗਦੀਆਂ ਸੀ ਬਿਮਾਰੀਆਂ।
ਜੀ ਜੀ। ਆ ਦੇਖੋ, ਹੁਣ ਸਾਰਾ ਛਿਲਕਾ ਜਿਹੜਾ ਉਹ ਅਲੱਗ ਹੋ ਰਿਹਾ ਤੇ ਦਾਣਾ ਦਾਣਾ ਰਹਿ ਜਾਣਾ। ਆ ਸਾਰਾ ਛਿਲਕਾ ਹੈ ਜਿਹੜਾ ਇਹਦੇ ਵਿੱਚੋਂ ਅਲੱਗ ਹੋ ਗਿਆ। ਸਾਡੇ ਕੋਲ ਰਹਿ ਗਿਆ ਬਾਜਰੇ ਦਾ ਦਾਣਾ। ਇਹਦੀ ਹੁਣ ਖਿਚੜੀ ਬਣੇਗੀ। ਇਹ ਬੜੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਇਹਦੇ ਵਿੱਚ ਅਸੀਂ ਇਹ ਚੀਜ਼ਾਂ ਐਡ ਕਰ ਸਕਦੇ ਹਾਂ, ਛੋਲਿਆਂ ਦੀ ਦਾਲ।
ਇਹਦੇ ਵਿੱਚ ਹੋਰ ਵੀ ਆਪਾਂ ਕੁਝ ਐਡ ਕਰ ਸਕਦੇ ਹਾਂ?
ਤੇ ਮੋਠ। ਹਾਂਜੀ, ਇਹ ਅਸੀਂ ਤਾਂ ਇਹ ਤਿੰਨੋਂ ਚੀਜ਼ਾਂ ਐਡ ਕਰਾਂਗੇ।
ਜੀ।
ਛੋਲਿਆਂ ਦੀ ਦਾਲ ਤੇ ਮੋਠ ਤੇ ਬਾਜਰਾ। ਪਰ ਜੇਕਰ ਕਈ ਪਸੰਦ ਕਰਦੇ ਨੇ ਤਾਂ ਉਹ ਚੌਲ ਵੀ ਵਿੱਚ ਐਡ ਕਰ ਸਕਦੇ ਨੇ।
ਹਾਂ, ਜਾਂ ਮੂੰਗੀ ਦੀ ਦਾਲ ਵੀ ਹੋ ਸਕਦੀ ਹੋਵੇਗੀ ਯਾਰ।
ਹਾਂਜੀ, ਉਹ ਸਾਡੀ ਇੱਛਾ ਹੈ। ਅਸੀਂ ਇਹ ਤਿੰਨੋਂ ਚੀਜ਼ਾਂ ਐਡ ਕਰਕੇ ਇਹਨਾਂ ਨੂੰ ਧੋ ਲਿਆ ਚੰਗੀ ਤਰ੍ਹਾਂ।
ਇਹ 'ਚ ਕੋਈ ਮਸਾਲਾ ਤਾਂ ਨਹੀਂ ਪੈਂਦਾ ਸੰਦੀਪ?
ਕੋਈ ਮਸਾਲਾ ਨਹੀਂ ਪੈਂਦਾ, ਸਿਰਫ ਨਮਕ ਪਏਗਾ। ਤੇ ਨਮਕ ਪਾ ਕੇ, ਹਾਂਜੀ, ਇਹਨੂੰ ਤਿਆਰ ਕਰਨਾ ਬਿਲਕੁਲ ਦੇਸੀ ਤਰੀਕੇ ਦੇ ਨਾਲ, ਜਿਵੇਂ ਪਹਿਲਾਂ ਤੌੜੀਆਂ ਦੇ ਵਿੱਚ ਤਿਆਰ ਕਰਦੇ ਸੀ ਹਾਰੇ 'ਚ ਧਰ ਕੇ, ਉਦਾਂ ਹੀ ਅਸੀਂ ਇਹਨੂੰ ਜਿਹੜਾ ਖਿਚੜੀ ਹੈ ਉਹਨੂੰ ਰਿੰਨਾਂਗੇ।
ਇਕੱਲਾ ਨਮਕ। ਕਈ ਨਾ ਆਪਾਂ ਏਦਾਂ ਕਰ ਕੁੱਕਰ 'ਚ ਵੀ ਬਣਾ ਲੈਂਦੇ ਆ, ਪਰ ਉਹ ਟੇਸਟ ਤਾਂ ਨਹੀਂ ਆਉਂਦਾ ਹੁਣ।
ਹਾਂਜੀ, ਹੁਣ ਅਸੀਂ ਤੌਲੀ ਦੇ ਵਿੱਚ ਥੋੜਾ ਪਾਣੀ ਲੈ ਕੇ ਉਹਦੇ ਵਿੱਚ ਰਿੱਝਣ ਲੱਗੇ ਹਾਂ। ਹਾਂਜੀ, ਟੇਸਟ ਦਾ ਵੀ ਫਰਕ ਪੈਂਦਾ। ਬਾਕੀ ਇਹਦੇ ਵਿੱਚ ਤੱਤ ਵੀ ਸਾਨੂੰ ਬਹੁਤ ਚੰਗੇ ਮਿਲਦੇ ਨੇ, ਜਿੱਦਾਂ ਅਸੀਂ ਡਰਾਈ ਫਰੂਟ ਵਗੈਰਾ ਖਾਂਦੇ ਹਾਂ ਤਾਂ ਉਹ ਗਰਮ ਹੁੰਦਾ। ਸਾਨੂੰ ਦੱਸਿਆ ਜਾਂਦਾ ਵੀ ਉਹਦੇ ਵਿੱਚ ਤੌੜੀ ਦਾ ਛੋਟਾ ਜਿਹਾ ਕੁੱਜਾ ਹੁੰਦਾ ਜਿਹੜਾ, ਉਹਦੇ ਵਿੱਚ ਭਿਓ ਕੇ ਖਾਓ ਡਰਾਈ ਫਰੂਟ।
ਜੀ। ਹਾਂ, ਜੇਕਰ ਉਹ ਵੀ ਖਾਣੇ ਆ ਨਾ।
ਹਾਂ, ਤੇ ਕਿਉਂਕਿ ਉਹ ਠੰਡਾ ਹੁੰਦਾ, ਉਹਦੇ ਵਿੱਚ ਤੱਤ ਰਲਦੇ ਨੇ, ਉਹ ਚੰਗਾ ਹੈ ਭਿਓ ਕੇ ਖਾਧਾ।
ਜੀ। ਅਸਲ 'ਚ ਆਪਾਂ ਕੋਈ ਵੀ ਖਾਣਾ ਅੱਜ ਕੱਲ੍ਹ ਹਨਾ ਬਣਾਉਂਦੇ, ਜ਼ਿਆਦਾਤਰ ਕੋਈ ਕੁੱਕਰਾਂ ਦੇ ਵਿੱਚ ਬਣਾਉਂਦੇ ਆ, ਗੈਸ ਯੂਜ਼ ਕਰਦੇ ਆ।
ਹਾਂਜੀ।
ਪਰ ਅਸਲ ਕਹਿੰਦੇ ਵੀ ਆਹ ਜਿਹੜਾ ਤਰੀਕਾ ਇਹ ਸਹੀ ਆ ਵਧੀਆ ਖਾਣਾ ਪਕਾਉਣ ਦਾ।
ਹਾਂਜੀ, ਇਹਦੇ ਨਾਲ ਤੇ ਤੱਤ ਵੀ ਰਲਦੇ ਨੇ, ਮਿੱਟੀ ਦਾ ਭਾਂਡਾ ਹੈ।
ਜੀ।
ਹੁਣ ਅਸੀਂ ਇਹਨੂੰ ਹਾਰੇ ਦੇ ਵਿੱਚ ਧਰਤਾ, ਇਹ ਜਦੋਂ ਧੂੰਆਂ ਨਿਕਲ ਗਿਆ ਉਸ ਤੋਂ ਬਾਅਦ ਹਾਂ ਹਾਂਜੀ, ਉੱਪਰ ਚਾਪੜ ਦੇ ਦੇਣਾ, ਢੱਕ ਦੇਣਾ।
ਉਸ ਤੋਂ ਬਾਅਦ ਜਿਹੜਾ ਚਾਪੜ, ਇਹਨੂੰ ਆਪਣੇ ਚਾਪੜ ਕਹਿੰਦੇ ਆ ਨਾ।
ਹੁਣ ਕਾਫੀ ਟਾਈਮ ਰਿੱਝ ਗਈ ਹੈ ਇਹ। 1.5 ਕੁ ਘੰਟੇ ਬਾਅਦ ਅਸੀਂ ਇਹਨੂੰ ਚੈੱਕ ਕਰਨ ਲੱਗੇ ਹਾਂ। ਲਗਭਗ ਰਿੱਝ ਚੁੱਕੀ ਹੈ। ਇਹ ਦੇਖੋ,
ਇਹਨੂੰ ਖਾ ਕੇ ਚੈੱਕ ਕਰ ਸਕਦਾ ਬੰਦਾ ਕਿਵੇਂ ਸੰਦੀਪ?
ਖਾ ਕੇ ਵੀ ਜਾਂ ਉਦਾਂ ਜਿਹੜਾ ਛੋਲਿਆਂ ਦਾ ਦਾਣਾ ਹੈ ਉਹਨੂੰ ਵੀ ਫੇਹ ਕੇ ਚੈੱਕ ਕਰ ਸਕਦੇ ਹਾਂ ਵੀ ਰਿੱਝ ਗਿਆ ਜਾਂ ਨਹੀਂ।
ਜਾਂ ਜਿਨ੍ਹਾਂ ਦਾ ਹਨਾ ਲੰਬਾ ਤਜਰਬਾ ਹੋਊ, ਉਹ ਤਾਂ ਲੱਗਦਾ ਵੀ ਵੈਸੇ ਹੀ ਦੇਖ ਕੇ ਪਤਾ ਲੱਗ ਜਾਂਦਾ ਹੋਊ ਨਾ, ਜਿਵੇਂ ਮੰਮੀ ਹੋਰੀ ਬਹੁਤ ਟਾਈਮ ਤੋਂ ਬਣਾਉਂਦੇ ਆ ਰਹੇ ਆ।
ਹਾਂਜੀ, ਏਦਾਂ ਦੇਖ ਕੇ ਜੀ, ਏਦਾਂ ਦੇਖ ਕੇ ਪਤਾ ਲੱਗ ਜਾਂਦਾ। ਹੁਣ ਥੋੜਾ ਜਿਹਾ ਸੇਕ ਅਸੀਂ ਇਹਨੂੰ ਹੋਰ ਲਵਾਵਾਂਗੇ, ਹੋਰ ਰਿੱਝੀ ਜਾਏਗੀ। ਇਹ ਖਾਸ ਕਰਕੇ ਸਰਦੀਆਂ ਦੀ ਆਈਟਮ ਹੈ, ਕਿਉਂਕਿ ਜਿਹੜਾ ਬਾਜਰਾ ਹੈ ਉਹ ਵੀ ਗਰਮ ਹੁੰਦਾ ਹੈ।
ਸਰਦੀ ਵਿੱਚ ਹੀ ਖਾ ਸਕਦੇ ਜੀ।
ਤੇ ਪਹਿਲਾਂ ਬਹੁਤ ਪਸੰਦ ਕਰਦੇ ਸੀ ਇੱਦਾਂ ਦੀ ਖਿਚੜੀ ਨੂੰ। ਅਸੀਂ ਵੀ ਸਾਰੇ ਇੱਦਾਂ ਜ਼ਰੂਰ ਆਪਦੇ ਘਰੇ ਬਣਾ ਕੇ ਦੇਖੀਏ।
ਇਹ ਵੀ ਜਿੰਨਾ ਘਰਾਂ ਦੇ ਵਿੱਚ ਨਾ ਪੁਰਾਣੇ ਬਜ਼ੁਰਗ ਹੈ, ਪੁਰਾਣੀਆਂ ਬੀਬੀਆਂ, ਉਹ ਹੀ ਬਣਾਉਂਦੇ ਆ, ਕਿਉਂਕਿ ਨਵਿਆਂ ਨੂੰ ਤੇ ਹੁਣ ਆਪਣੇ ਹਨਾ ਇਸ ਚੀਜ਼ ਦਾ ਹੈ ਹੀ ਨਹੀਂ ਹੈ ਬਿਲਕੁਲ ਹੀ।
ਜੀ ਹਾਂ, ਉਹੀ ਪਸੰਦ ਕਰਦੇ। ਹਾਂਜੀ।
ਇਸ ਚੀਜ਼ ਨੂੰ, ਇਸ ਖਾਣੇ ਨੂੰ ਵੀ ਆਪਾਂ ਤਰਜੀਹ ਦਿੰਦੇ ਹੀ ਨਹੀਂ ਹੈਗੇ।
ਜੀ।
ਹੋਰ ਆਪਾਂ ਬਾਹਰ ਹੀ ਹਨਾ ਖਾਣਿਆਂ ਨੂੰ, ਕੁਲਚੇ ਹੋ ਗਏ, ਬਰਗਰ ਹੋ ਗਏ, ਇਹਨਾਂ ਚੀਜ਼ਾਂ ਨੂੰ ਜ਼ਿਆਦਾ ਆਪਾਂ ਹਨਾ ਉਹ ਪਸੰਦ ਕਰਦੇ ਆ ਅੱਜ ਕੱਲ੍ਹ।
ਜੀ। ਥੋੜਾ ਜਿਹਾ ਸੇਕ ਹੋਰ ਲਗਾ ਲਿਆ, ਉਸ ਤੋਂ ਬਾਅਦ ਇਹਨੂੰ ਉਤਾਰ ਕੇ ਏਦਾਂ ਅਸੀਂ ਘੋਟ ਦੇਣਾ। ਮੰਮੀ ਘੋਟਣ ਲੱਗੇ ਨੇ। ਬਸ ਹੁਣ ਇਹ ਤਿਆਰ ਹੈ ਖਿਚੜੀ। ਨਮਕ ਚੈੱਕ ਕਰ ਲਓ, ਜੇ ਨਮਕ ਤੁਹਾਨੂੰ ਘੱਟ ਲੱਗਦਾ ਤਾਂ ਹੋਰ ਪਾ ਸਕਦੇ ਹੋ। ਇਸ ਤੋਂ ਇਲਾਵਾ ਅਸੀਂ ਹੋਰ ਕੋਈ ਵੀ ਮਸਾਲਾ ਇਹਦੇ ਵਿੱਚ ਨਹੀਂ ਵਰਤਿਆ।
ਆਹ ਚੀਜ਼ ਹੈ ਨਾ ਕਿੰਨੀ ਘੈਂਟ ਆ ਵੀ ਇਹਦੇ ਵਿੱਚ ਆਪਾਂ ਕੋਈ ਮਸਾਲਾ ਨਹੀਂ ਜਿਹੜਾ ਬੇਲੋੜਾ ਹਨਾ ਵਰਤਦੇ।
ਜੀ, ਆਹ ਦੇਖੋ,
ਕੜਛੀ ਚੱਕ ਲਿਆਉਂਦਾ।
ਬੜੀ ਵਧੀਆ ਮਲਾਈ ਵਰਗੀ ਬਣ ਕੇ ਤਿਆਰ ਹੋ ਗਈ। ਹੁਣ ਅਸੀਂ ਛਕਣ ਲੱਗੇ ਹਾਂ।
ਬਹੁਤ ਟੇਸਟੀ ਬਣੀ ਹੈ। ਸੱਚ ਕਹਿਣਾ ਵੀ ਹਨਾ, ਕੀ ਰੀਸ ਕਰੂ ਇਹਦੇ ਮਹਿੰਗੇ ਮਹਿੰਗੇ ਖਾਣੇ, 5 ਸਟਾਰ ਹੋਟਲ ਦਾ ਵੀ ਖਾਣਾ ਇਹਦੀ ਰੀਸ ਨਹੀਂ ਕਰਦਾ। ਇੱਕ ਤੇ ਇਹਦੇ ਵਿੱਚ ਤੱਤ ਆ ਜਿਹੜਾ ਆਪਾਂ ਬਾਹਰ ਤੋਂ ਖਾਂਦੇ ਹਾਂ ਨਾ ਜੰਕ ਫੂਡ, ਨਾਲੇ ਆਪਾਂ ਨੂੰ ਪਤਾ ਵੀ ਉਹ ਸਾਰਾ ਕੁਝ ਬੇਕਾਰ ਆ।
ਬਹੁਤ ਵਧੀਆ ਬਣੀ ਹੈ, ਨਾਲੇ ਵਿੱਚ ਕੋਈ ਮਸਾਲਾ ਨਹੀਂ ਪਾਇਆ ਹੋਇਆ।
ਹਾਂ, ਬਿਲਕੁਲ ਸਿੰਪਲ, ਸਿਰਫ ਤੇ ਨਮਕ ਦੇ ਨਾਲ।
ਸਿਰਫ ਨਮਕ ਪਾਇਆ ਹੋਇਆ। ਹੂੰ
ਆਪਾਂ ਕਹਿੰਦੇ ਸਾਡੇ ਬਜ਼ੁਰਗ ਹਨਾ ਕਿਉਂ ਰਹਿੰਦੇ ਸੀਗੇ ਹੈਲਦੀ, ਕਿਉਂ ਸੀਗੇ ਉਹ ਇੰਨੇ, ਕਿਉਂ ਫਿੱਟ ਸੀਗੇ, ਤੇ ਉਹਨਾਂ ਨੂੰ ਬਿਮਾਰੀਆਂ ਲੱਗਣੀਆਂ ਕਿੱਥੋਂ ਸੀ?
ਹੂੰ ਹੂੰ
ਕਿਉਂਕਿ ਖਾਣੇ ਉਹਨਾਂ ਦੇ ਆ ਸੀਗੇ।
ਹੂੰ।
ਸੱਚ ਕਹਿਣਾ ਵੀ ਮੰਮੀ ਨੇ ਬਹੁਤ ਜ਼ਿਆਦਾ ਸਵਾਦਿਸ਼ਟ ਬਣਾਈ ਆ ਇਹ। ਕੌਣ ਕੌਣ ਇਹ ਖਾਣੇ ਨੂੰ ਪਸੰਦ ਕਰਦੇ ਯਾਰ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵੀ ਲਿਖ ਸਕਦੇ ਹੋ, ਜਾਂ ਜਿਨ੍ਹਾਂ ਨੇ ਖਾਧੀ ਆ ਇੱਕ ਵਾਰ ਬਣਾ ਕੇ ਵੇਖੋ, ਬਹੁਤ ਜ਼ਿਆਦਾ ਟੇਸਟੀ ਬਣਦੀ ਆ।